ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਸਬਜ਼ੀ ਭਾਜੀ ਦੀ ਡਏ ਤਿਆਰੀ ਕਰਨ। ਟਾਈਮ 5 ਵੱਜ ਕੇ 38 ਮਿੰਟ ਹੋ ਗਏ ਆ ਤੇ ਤਰੀਕ ਅੱਜ 27 ਜੀ, ਐਤਵਾਰ। ਤੇ ਮੈਂ ਸਬਜ਼ੀ ਬਣਾਉਣੀ ਅੱਜ ਆਲੂ ਪਨੀਰ ਦੀ ਤਰੀ ਵਾਲੀ। ਸੁੱਕਾ ਪਨੀਰ ਨਹੀਂ ਬਣਾਉਣਾ ਕਿਉਂਕਿ ਰੋਟੀ ਨਹੀਂ ਖਾਧੀ ਜਾਂਦੀ ਜੀ। ਤੇ ਤਰੀ ਵਾਲੀ ਸਬਜ਼ੀ ਬਣਾਈਏ ਆਲੂਆਂ ਦੀ। ਆਲੂ ਉਬਲ ਗਏ ਆ। ਇਧਰ ਮੈਂ ਆਵੇ ਲਸਣ ਤੇ ਨਿੱਕਾ ਜਿਹਾ ਪਿਆਜ਼ ਚੀਰਿਆ, ਬਾਕੀ ਪਿਆਜ਼ ਲਿਆਉਣ ਵਾਲੇ ਉੱਤੋਂ ਤੇ ਹੁਣ ਲਿਆਉਂਦੇ, ਚੀਰਦੇ ਆ। ਬਹੁਤ ਗਰਮੀ, ਰਸੋਈ ਨੂੰ ਨਹੀਂ ਜਾਣ ਨੂੰ ਜੀ ਕਰਦਾ ਜੀ। ਤੇ ਕਰਨਾ ਪੈਣਾ ਕੰਮ, ਪਰ ਪ੍ਰਸ਼ਾਦਾ ਛਕਣਾ ਤੁਹਾਨੂੰ ਪਤਾ। ਤੇ ਨਾਲੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਰਾ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤੇ ਸ਼ੇਅਰ ਕਰੋ ਵੀਡੀਓ, ਵੱਧ ਤੋਂ ਵੱਧ ਲਾਈਕ ਕਰੋ। ਜਿਹੜੇ ਪੁਰਾਣੇ ਭੈਣ ਭਰਾ ਵਾ, ਉਹਨਾਂ ਨੂੰ ਤੇ ਪਤਾ, ਉਹ ਸੋਹਣੇ ਸੋਹਣੇ ਕਮੈਂਟ ਕਰੋ। ਬਸ ਇੰਨੇ ਨਾਲ ਜਿਹੜਾ ਹੌਸਲਾ ਹੁੰਦਾ ਅੱਗੇ ਵਧਣ ਵਾਸਤੇ ਕਿ ਸੋਹਣੀਆਂ ਸੋਹਣੀਆਂ ਹੋਰ ਵੀ ਵੀਡੀਓ ਬਣਾਈਏ। ਨਾ ਵੀ ਸਰੀਰ ਤੰਦਰੁਸਤ ਹੋਵੇ ਤਾਂ ਵੀ ਜੀਅ ਕਰਦਾ ਵੀ ਭੈਣ ਭਰਾ ਉਡੀਕਦੇ ਆ। ਚਲੋ, ਜਿੰਨੇ ਜੋਗੇ, ਜਿੰਨੇ ਮਿੰਟਾਂ ਦੀ ਵੀਡੀਓ ਬਣਦੀ ਬਣਾਵਾਂਗੇ, ਪਾਵਾਂਗੇ। ਤੇ ਜਦੋਂ ਹੁਣ ਆਪਾਂ ਇਹ ਕੰਮ ਸ਼ੁਰੂ ਕੀਤਾ ਜੀ, ਆਪਣੀ ਡਿਊਟੀ ਆ, ਇਹ ਆਪਾਂ ਪੂਰੀ ਕਰਨੀ ਕਰਨੀ ਆ। ਡਿਊਟੀ ਕਰਾਂਗੇ ਤੇ ਰੋਟੀ ਖਾਵਾਂਗੇ। ਤੇ ਚਲੋ ਜੀ, ਆਪਾਂ ਬਣਾਉਂਦੇ ਸਬਜ਼ੀ ਤੇ ਫਿਰ ਆਪਾਂ ਮਿਲਦੇ ਆਂ। ਆਹ ਲਸਣ ਲੁਸਣ ਮੈਂ ਕਿਹਾ ਚੱਲ ਛਿੱਲ ਲਈਏ ਇੱਥੇ ਅੰਦਰ ਹੀ ਬੈਠੇ ਬੈਠੇ ਠੰਡੇ ਥਾਂ ਤੇ, ਉੱਥੇ ਬਾਹਰ ਕਿੱਥੇ ਬਹਿਣਾ। ਤੇ ਚਲੋ ਜੀ, ਮਿਲਦੇ ਆਂ, ਆਪਾਂ ਲਾਉਂਦੇ ਰਲ ਮਿਲ ਕੇ ਤੜਕਾ। ਬਣੇ ਰਹੋ ਜੀ ਵੀਡੀਓ ਦੇ ਨਾਲ ਸਭ ਭੈਣ ਭਰਾ। ਲਓ ਜੀ, ਹੁਣ ਆਪਾਂ ਲਾਈਏ ਸਬਜ਼ੀ ਨੂੰ ਤੜਕਾ। ਸਬਜ਼ੀ ਦੀ ਕਰ ਲਈ ਆਪਾਂ ਸਭ ਤਿਆਰੀ। ਤੇ ਵੇਖੋ ਜੀ, ਇਧਰ ਆਪਾਂ ਆਲੂ ਛਿੱਲ ਲਏ ਆ ਤੇ ਹੁਣ ਇਹਨਾਂ ਨੂੰ ਕੱਟਦੇ ਆ, ਉਬਲੇ ਆ ਇਹ। ਇਧਰ ਪਨੀਰ ਵੀ ਮੈਂ ਕੱਟ ਲਿਆਈ ਆ ਤੇ ਆਹ ਮੈਂ ਗ੍ਰਾਈਂਡ ਕਰ ਲਿਆਈ ਮਸਾਲਾ। ਇਹ ਪਿਆਜ਼ ਤੇ ਲਸਣ, ਬਸ ਦੋ ਹੀ ਚੀਜ਼ਾਂ। ਅਦਰਕ ਨਹੀਂ ਹੈਗਾ ਤੇ ਨਾ ਟਮਾਟਰ, ਨਾ ਹਰੀ ਮਿਰਚ ਆ, ਕੁਛ ਨਹੀਂ। ਜਿੰਨਾ ਕੁ ਸਮਾਨ ਹੈਗਾ ਅੱਜ ਓਨੇ ਕੁ ਦਾ ਹੀ ਤੜਕਾ ਲਾਈਏ। ਤੇ ਚਲੋ ਜੀ। ਤੜਕਾ ਲਾਈਏ ਆਪਾਂ। ਲਓ ਜੀ, ਪਾਣੀ ਸੁੱਕ ਗਿਆ। ਪਾਈਏ ਹੁਣ ਰਿਫਾਈਂਡ, ਇੱਕ ਕੜਛੀ ਰਿਫਾਈਂਡ ਦੀ। ਤੇ ਨਾਲ ਪਾ ਦਈਏ ਜੀਰਾ।
ਮੇਥੀ ਲਿਆਉਣੀ ਸੀ ਸੁੱਕੀ, ਜਾਂਦਿਆਂ ਚੇਤਾ ਵੀ ਸੀ, ਆਉਂਦਿਆਂ ਫੇਰ। ਮੈਂ ਤਾਂ ਕਿਹਾ ਚੱਲ ਲੈ ਜਾਂਦੇ ਬੈਗ ਤੇ, ਚੇਤਾ ਹੀ ਭੁੱਲ ਗਿਆ। ਇੱਕ ਤਾਂ ਗਰਮੀ ਨੇ ਮੱਤ ਮਾਰੀ। ਇੱਧਰ ਆਪਾਂ ਆਲੂ ਛਿੱਲ ਲਈਏ। ਪਹਿਲਾਂ ਤਾਂ ਇਰਾਦਾ ਸੀ ਭੁਰਜੀ ਬਣਾਉਣ ਦਾ, ਫਿਰ ਮੈਂ ਕਿਹਾ ਸੁੱਕੀ ਸਬਜ਼ੀ ਨਾਲ ਨਹੀਂ ਕੁਛ ਬਣਦਾ, ਤੇ ਨਾਲ ਫਿਰ ਦਹੀਂ ਚਾਹੀਦਾ। ਮੈਂ ਤਰੀ ਵਾਲੀ ਬਣਾ ਲੈਂਦੇ ਆਂ। ਨਾਲ ਤਰੀ ਵਾਲੀ ਰੋਟੀ ਦੇ ਨਾਲ ਨਾਲ ਅੰਬ ਦਾ ਅਚਾਰ, ਰੋਟੀ ਜਿਹੜੀ ਵਧੀਆ ਖਾਧੀ ਜਾਂਦੀ ਹੈ। ਕੁਛ ਆਟਾ ਕੌਲੀ ਹੈਗੀ ਆ, 10 ਫੁਲਕਿਆਂ ਦਾ ਹੋਰ ਗੁੰਨ੍ਹਣਾ। ਸਵੇਰ ਦਾ ਪ੍ਰਸ਼ਾਦਾ ਬਾਬੇ ਦੇ ਛਕਿਆ ਸੀ, ਭੁੱਖ ਬੜੀ ਲੱਗੀ ਸੀ। ਜੋਧਾ ਡੈਡੀ ਵੀ ਰੋਟੀ ਮੰਗਣ ਡਿਆ ਸੀ, ਮੁੜ ਕੇ ਜੋਧੇ ਨੂੰ ਆਂਹਦੇ ਜਾ, ਤੇ ਫਿਰ ਜੋਧਾ ਜਾ ਕੇ ਬਾਜ਼ਾਰੋਂ ਬੰਦ ਲਿਆਇਆ। ਇੱਕ ਇੱਕ ਉਹ ਖਾ ਲਿਆ, ਉਹਦੇ ਨਾਲ ਆਸਰਾ ਜਿਹਾ ਹੋ ਗਿਆ। ਲਓ ਜੀ, ਹੁਣ ਆਪਾਂ ਪਾ ਦਈਏ ਮਿਰਚ ਮਸਾਲਾ। ਦੇਗੀ ਮਿਰਚ ਥੋੜ੍ਹੀ ਪਾਉਣੀ ਆ, ਇਹਦਾ ਨਾਲ ਮੁੜ ਕੇ ਰੰਗ ਜਿਹਾ ਮੈਨੂੰ ਨਹੀਂ ਚੰਗਾ ਲੱਗਦਾ। ਮਸਾਲਾ ਮੈਂ ਮੁੜ ਕੇ ਪਾਉਣੀ, ਉਹ ਮੈਨੂੰ ਚੇਤਾ ਹੀ ਨਹੀਂ ਰਿਹਾ। ਮਸਾਲਾ ਪੀਹਣ ਵਾਲਾ, ਅੱਜ ਧੁੱਪ ਤੇ ਬੜੀ ਲੱਗੀ ਜੇ ਤੇ ਬਾਕੀ ਨਾ ਵੀ ਪਾਊ ਤੇ ਕੋਈ ਗੱਲ ਨਹੀਂ, ਜੀਰਾ ਪਾਇਆ। ਲੂਣ ਪਾ ਦਈਏ, ਲੂਣ ਦਾ ਚੇਤਾ ਹੀ ਭੁੱਲ ਚੱਲਿਆ। ਲਓ ਜੀ, ਗੱਲਾਂ ਗੱਲਾਂ ਦੇ ਵਿੱਚ ਲੂਣ ਦਾ ਖਿਆਲ ਭੁੱਲ ਗਿਆ। ਅੱਜ ਲੂਣ ਤੋਂ ਬਗੈਰ ਸਬਜ਼ੀ ਬਣ ਜਾਣੀ। ਇਹਨੂੰ ਆਪਾਂ ਓਨਾ ਚਿਰ ਰਿੱਝਣ ਦਈਏ। ਹੁਣ ਆਪਾਂ ਪਾਣੀ ਭਰ ਲਈਏ। ਪਾਣੀ ਜਿਹੜਾ ਤਰੀ ਵਾਸਤੇ ਥੋੜ੍ਹਾ ਵਾ।
ਲਓ ਜੀ, ਮਸਾਲਾ ਰਿੱਝ ਗਿਆ। ਹੁਣ ਆਪਾਂ ਪਾ ਦਈਏ ਆਲੂ ਤੇ ਪਾ ਦਈਏ ਪਾਣੀ। ਪਾਣੀ ਹੋਰ ਪਾਉਣਾ। ਚਲੋ ਜੀ, ਸਬਜ਼ੀ ਨੂੰ ਲੱਗ ਗਿਆ ਤੜਕਾ। ਦੇ ਦਈਏ ਢੱਕ। ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ। ਪਤਲਾ ਹੋ ਗਿਆ ਆਟਾ, ਪਾਣੀ ਜ਼ਿਆਦਾ ਪੈ ਗਿਆ। ਮੈਂ ਕਿਹਾ ਮਾਸਾ ਵੱਧ ਹੀ ਜਾਊਗਾ, ਫਿਰ ਹੁਣ ਕੀ ਕਰਨਾ।
ਅੰਦਰੋਂ ਤੇ ਬਾਹਰ ਆਉਣ ਨੂੰ ਜੀ ਨਹੀਂ ਕਰਦਾ, ਇੰਨੀ ਗਰਮੀ। ਵਾਹਿਗੁਰੂ ਵਾਹਿਗੁਰੂ। ਬਣਿਆ ਬਣਾਇਆ ਖਾਣਾ ਬਹੁਤ ਸੌਖਾ, ਜਦੋਂ ਕਰੀਏ ਫਿਰ ਪਤਾ ਲੱਗਦਾ। ਬਣੇ ਬਣਾਏ 'ਚ ਨਕੋਝਾਂ ਕੱਢਣੀਆਂ ਬਹੁਤ ਔਖੀਆਂ। ਲਿਆਓ, ਕਰੋ, ਖਾਓ, ਬਣਾਓ। ਜਿਹੜੀ ਕੱਟ ਚੀਰ ਕੇ ਸਬਜ਼ੀ ਬਣਾਉਣੀ, ਉਹਦਾ ਫਿਰ ਬਹੁਤ ਕੰਮ। ਹੁਣ ਮਾੜਾ ਜਿਹਾ ਸੂਤਰ ਹੋਇਆ। ਲਓ ਜੀ, ਇਹਨੂੰ ਆਪਾਂ ਇੱਦਾਂ ਰੱਖ ਦਿੰਦੇ ਹਾਂ, ਮਾੜੀ ਜਿਹੀ ਉੱਚੀ ਕਰਕੇ। ਸਵੇਰੇ ਧੁੱਪ ਲੱਗੀ ਤੇ ਰੱਖਾਂਗੇ ਧੁੱਪੇ ਮਸਾਲਾ ਤੇ ਨਾਲੇ ਪੀਵਾਂਗੇ ਉਹਨੂੰ। ਇਹਦੇ ਵਿੱਚ ਹੁਣ ਆਪਾਂ ਪਾ ਦਈਏ ਪਨੀਰ। ਲਓ ਜੀ। ਹੁਣ ਇਹਨੂੰ ਰਿੱਝ ਜੇ। ਵਾਹਿਗੁਰੂ। ਹਜੇ ਦੁੱਧ ਲਿਆਉਣ ਵਾਲਾ, ਹੁਣ ਦੁੱਧ ਲੈਣ ਘਲਾਉਣੀ ਆ। ਚਲੋ ਜੀ। ਆਲੂ ਪਨੀਰ ਵੇਖੋ ਸਬਜ਼ੀ। ਹੁਣ ਸੰਘਣੀ ਹੋ ਜੇ, ਕਿਉਂਕਿ ਤੁਹਾਨੂੰ ਪਤਾ ਤੇ ਤਰੀ ਆ, ਤਰੀ ਦਾ ਰੰਗ ਵੇਖੋ ਕਿੱਡਾ ਸੋਹਣਾ। ਤਾਂ ਆਪਾਂ ਚੱਲ ਗਏ ਅੰਦਰ।
ਇੱਦਾਂ ਇਹਨੂੰ ਦਿੰਦੇ ਢੱਕ। ਆਟਾ ਗੁੱਝ ਗਿਆ, ਸਗਲਾ ਦੁੱਧ ਵਾਲਾ ਮਾਂਜ ਕੇ ਰੱਖਿਆ। ਅੱਜ ਤੇ ਵੇਲੇ ਨਾਲ 2 ਕਿਲੋ ਜਿਹੜਾ ਕੱਲ੍ਹ ਦੁੱਧ ਲਿਆਂਦਾ, ਵੇਲੇ ਨਾਲ ਉੱਡ ਪੁੱਡ ਗਿਆ। ਚਾਹ ਨੂੰ ਵੀ ਤਰਲੇ ਮੁੜ ਕੇ ਲਈਦੇ ਆ, ਪਰ ਉਹਦਾ ਮੈਂ 1.5 ਕਿਲੋ ਲਿਆਉਂਦੀ ਹਾਂ, ਉਹ 'ਚੋਂ ਦਹੀਂ ਵੀ ਜਮਾਉਂਦੀ ਹਾਂ, ਚਾਹ ਵੀ ਸੋਹਣੀ ਬਣਦੀ ਸੀ। ਹੁਣ 2 ਕਿਲੋ ਲਿਆਉਂਦੇ ਤਾਂ ਵੀ ਨਹੀਂ ਕੁਛ ਬਣਦਾ। ਪਤਾ ਨਹੀਂ ਮਹਾਰਾਜ ਵੱਲੋਂ ਕੀ ਬਣਦਾ। ਇੱਧਰ ਆਟਾ ਗੁੰਨ੍ਹ ਲਿਆ ਵਾ ਤੇ ਇਹਨੂੰ ਦਿੱਤਾ ਰੱਖ। ਤੇ ਚਲੋ ਆਪਾਂ ਚੱਲ ਗਏ ਅੰਦਰ, ਗਰਮੀ ਬਹੁਤ ਜ਼ਿਆਦੀ ਜੋ। ਡੈਡੀ ਨੂੰ ਆਹਨੇ ਦੁੱਧ ਲਿਆ ਫੜ ਕੇ, ਮੈਂ ਨਹੀਂ ਅੱਜ ਜਾਣਾ, ਮੈਨੂੰ ਤਾਂ ਬਹੁਤ ਗਰਮੀ ਲੱਗਦੀ, ਮੇਰਾ ਤਾਂ ਜੀ ਕਰਦਾ ਬਸ ਅੰਦਰੇ ਲੰਮੀ ਪਈ ਰਵਾਂ। ਚੱਲ ਗਏ ਅੰਦਰ। ਉਹ ਵੇਖੋ 2 ਦਿਨਾਂ ਦੇ ਲੀੜੇ, ਕੁਰਸੀ ਭਰੀ ਪਈ, ਉਹ ਹੁਣ ਧੋਣੇ, ਸਵੇਰੇ ਮਸ਼ੀਨ ਲਾਵਾਂਗੇ, ਧੋਵਾਂਗੇ। ਤੇ ਚਲੋ ਵੀਡੀਓ ਦਾ ਕਰੀਏ ਐਂਡ। ਤੇ ਜੇ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਆ। ਤੇ ਚਲੋ ਜੀ, ਇੱਦਾਂ ਰਲ ਮਿਲ ਕੇ ਆਪਾਂ ਇੱਕ ਦੂਜੇ ਭੈਣ ਭਰਾ ਦੀਆਂ ਮਦਦਾਂ ਕਰੀਏ, ਅੱਗੇ ਵਧਣ ਸਭ ਭੈਣ ਭਰਾ, ਕੋਈ ਕਿਸੇ ਦੇ ਹੱਥਾਂ ਵੱਲ ਨਾ ਵੇਖੇ, ਹਰ ਕੋਈ ਆਪਣਾ ਕਮਾਵੇ ਤੇ ਆਪਣਾ ਹੀ ਖਾਵੇ। ਮਹਾਰਾਜ ਹਰ ਇੱਕ ਨੂੰ ਆਪਣਾ ਹੀ ਦਵੇ, ਤੰਦਰੁਸਤੀਆਂ ਬਖਸ਼ੇ ਹਰ ਇੱਕ ਦੇ ਪਰਿਵਾਰਾਂ 'ਚ। ਚਲੋ ਜੀ, ਜਿਉਂਦੇ ਵਸਦੇ ਰਹੋ ਜੀ, ਸਤਿ ਸ੍ਰੀ ਅਕਾਲ।